ਜਿੰਮੀ ਜਿੰਮੀ ਸਾਡਾ ਇੱਕ ਵਫਾਦਾਰ ਡੌਗੀ ਹੈ। ਇਹ ਤਾਂ ਇੱਕ ਇਨਸਾਨਾਂ ਦੀ ਤਰ੍ਹਾਂ ਹੈ। ਇਹ ਜਿੱਥੇ ਅਸੀਂ ਨੇ ਬੈਠਣਾ, ਉੱਥੇ ਸਾਡੇ ਕੋਲ ਬੈਠਣਾ ਇਹਨੇ। ਜਿੱਥੇ ਅਸੀਂ ਨੇ ਸੌਣਾ, ਉੱਥੇ ਸਾਡੇ ਕੋਲ ਬੈੱਡ ਦੇ ਨਾਲ ਹੀ ਸੌਣਾ ਇਹਨੇ ਸਾਨ ਸਾਡੇ ਨਾਲ ਹੀ। ਪਰ ਇਹ ਕਿਤੇ ਵੀ ਇੱਧਰ ਉੱਧਰ ਨਹੀਂ ਜਾਂਦਾ। ਜੇ ਅਸੀਂ ਨੇ ਬਾਹਰ ਜਾਣਾ ਕਿਤੇ, ਤਾਂ ਵੀ ਗੱਡੀ ਦੇ ਵਿੱਚ ਸਾਨੂੰ ਕਹਿ ਦਿੰਦਾ ਸਾਨੂੰ ਨਾ ਮੈਨੂੰ ਨਾਲ ਲੈ ਕੇ ਜਾਓ। ਜੇ ਅਸੀਂ ਕੁਦਰਤੀ ਘਰੇ ਵੀ ਛੱਡ ਜਾਈਏ ਇਹਨੂੰ, ਤਾਂ ਇਹ ਬਹੁਤ ਹੀ ਬਾਅਦ ਵਿੱਚ ਰੋਂਦਾ, ਫਿਰ ਬੈਠਾ ਪੌੜੀਆਂ ਦੇ ਉੱਪਰ ਬੈਠਾ ਸਾਡੀ ਵੇਟ ਕਰਦਾ ਰਹਿੰਦਾ। ਜਿੰਨਾ ਚਿਰ ਅਸੀਂ ਵਾਪਸ ਨਹੀਂ ਆਵਾਂਗੇ, ਉਨਾ ਚਿਰ ਇਹ ਪੌੜੀਆਂ 'ਤੇ ਹੀ ਬੈਠਾ ਰਹਿੰਦਾ ਹੈਗਾ। ਇਹ ਪੌੜੀਆਂ ਦੇਖ, ਇਹ ਇਹਦਾ ਇੱਥੇ ਬੈਠਦਾ, ਇਹ ਇੱਥੇ ਬੈਠਦਾ ਜਾਂ ਫਿਰ ਉਸ ਤੋਂ ਉੱਪਰ ਬੈਠਦਾ ਹੈ, ਉਹ ਉੱਪਰ ਜਾ ਕੇ। ਇਹ ਫਿਰ ਸਾਡਾ ਇਹ ਕੈਮਰੇ ਦੀ ਤਰ੍ਹਾਂ ਸਾਡੇ ਘਰ ਨੂੰ ਦੇਖਦਾ ਰਹਿੰਦਾ ਹੈਗਾ। ਇੱਧਰ ਆਲੇ ਦੁਆਲੇ ਸਾਰੇ ਇੱਧਰ ਗਲੀ ਦੇ ਵਿੱਚ ਦੇਖਦਾ ਰਹਿੰਦਾ, ਕੋਈ ਆਉਂਦਾ ਜਾਂਦਾ ਸਭ ਦੀ ਇਹ ਰੱਖਦਾ ਹੈਗਾ। ਬਹੁਤ ਹੀ ਸਿਆਣਾ ਡੌਗੀ ਹੈਗਾ। ਪਰ ਹਰ ਕਿਸੇ ਨੂੰ ਇੱਕ ਡੌਗੀ ਤਾਂ ਜ਼ਰੂਰ ਰੱਖਣਾ ਚਾਹੀਦਾ। ਇਹ ਦਰਵੇਸ਼ ਇਹ ਕਿਸੇ ਤੋਂ ਮੰਗਦੇ ਨਹੀਂ, ਇਹ ਤਾਂ ਪ- ਪਰਮਾਤਮਾ ਦੀ ਇੱਕ ਪਰਮਾਤਮਾ ਅੱਗੇ ਅਰਦਾਸ ਕਰਦੇ ਨੇ, ਸੱਚੇ ਪਾਤਸ਼ਾਹ ਤੂੰ ਇਨਸਾਨ ਨੂੰ ਦੇ ਜੋ ਕਿ ਸਾਨੂੰ ਬਣਾ ਕੇ ਦੇਗਾ ਇਨਸਾਨ ਨੂੰ ਦਾ। ਪਰ ਜਿਸ ਦਿਨ ਦਾ ਇਹ ਸਾਡੇ ਘਰੇ ਆਇਆ, ਪਰਮਾਤਮਾ ਨੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰੱਖੀ। ਬਹੁਤ ਵਧੀਆ ਕਿਰਪਾ ਕੀਤੀ ਹੋਈ ਆ ਪਰਮਾਤਮਾ ਨੇ ਸਾਡੇ ਇਸ। ਜਦੋਂ ਜਿੱਦੇ ਦਾ ਇਹ ਆਇਆ, ਉਸ ਦਿਨ ਤੋਂ ਸਾਡਾ ਬਹੁਤ ਵਧੀਆ ਘਰ-ਬਾਰ ਦਾ ਕਾਰੋਬਾਰ ਵੀ ਵਧੀਆ ਚੱਲਦਾ ਹੈਗਾ। ਐਸੀ ਵੀ ਪਰਮਾਤਮਾ ਦੀ ਕਿਰਪਾ ਹੈਗੀ ਔਰ ਇਸੇ ਦੀ ਵਜ੍ਹਾ ਕਾਰਨ ਸਾਡੇ ਇਹ ਜਿੰਨੇ ਮੋਟਰ ਵਹੀਕਲ ਵ ਖੜ੍ਹੇ ਨੇਗੇ, ਗੱਡੀ ਖੜ੍ਹੀ ਹੈ, ਇਹ ਸਭ ਇਸੇ ਦੀ ਕਿਰਪਾ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਇਹਦੇ ਉੱਤੇ ਮਿਹਰ ਰੱਖੇ, ਇਹ ਸਾਡੇ ਨਾਲ ਇਸੇ ਤਰ੍ਹਾਂ ਰਹੇ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨੂੰ ਵੀ ਤੰਦਰੁਸਤੀਆਂ ਬਖਸ਼ੇ। ਇਹ ਸਾਡੀ ਸਿੰਘਣੀ ਜੀ ਬੈਠੇ ਨੇਗੇ। ਅਸੀਂ ਵੀ ਹੁਣ ਵਿਸਾਖੀ ਨੂੰ ਅੰਮ੍ਰਿਤਪਾਨ ਕੀਤਾ ਹੈਗਾ। ਸੱਚੇ ਪਾਤਸ਼ਾਹ ਸਾਨੂੰ ਬਾਣੀ ਬਾਣੇ ਨਾਲ ਇਸੇ ਤਰ੍ਹਾਂ ਜੁੜੀ ਰਹਿਣ ਦੀ ਬਖਸ਼ਿਸ਼ ਕਰੇ, ਵਾਹਿਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।